ਮੌਕਾ ਨਹੀਂ ਮਿਲਿਆ, ਸੋ ਜੇ ਕੋਈ ਗਲਤੀ ਹੋਵੇ ਤਾਂ ਮਾਫ ਕਰ ਦਿਓ ਜੀ। ਤੇ ਮੈਂ ਕਵਿਤਾ ਪੜ੍ਹਨ ਜਾ ਰਿਹਾ ਜੀ, ਮੇਰੀ ਲਿਖੀ ਹੋਈ, ਫਕੀਰਾਂ ਦੀ ਚਾਹ।
ਮਹਿਤਾਬ ਸਿੰਘ।
ਕਦੇ ਸੁਣਿਆ ਨਹੀਂ, ਨਾ ਕਦੇ ਦੇਖਿਆ ਵੀ ਫਕੀਰ ਚਾਹ ਪੀਂਦੇ ਨੇ। ਸੋ ਆਮ ਜਿਹੀਆਂ ਗੱਲਾਂ ਨੇ ਸਾਡੀਆਂ। ਵੇ ਹਨੇਰੇ ਦੇ ਨਾਲ ਰੋਸੇ ਕਾਹਦੇ ਮਿਹਣੇ ਮੀਂਹਾਂ ਨੂੰ, ਵੇ ਹਨੇਰੇ ਦੇ ਨਾਲ ਰੋਸੇ ਕਾਹਦੇ ਮਿਹਣੇ ਮੀਂਹਾਂ ਨੂੰ, ਮੱਲਮ ਨੂੰ ਕਿਉਂ ਕੋਸਦਾ ਦਰਦ ਜੇ ਜ਼ਖਮ ਦਿੰਦੇ ਨੇ। ਏਕਮ ਕਿਆਰ ਵਾਲਾ ਬਾਬਾ ਰਾਤੀਂ ਸੁਪਨੇ 'ਚ ਆਇਆ ਸੀ, ਉਸ ਦੇ ਬਚਪਨ ਦੀ ਜੀਵਨ ਜਾਂਚ ਅਸੀਂ ਭਲਾ ਕਿਉਂ ਨਹੀਂ ਕਰਦੇ। ਬੇਲੋੜਾ ਗਮ ਜੋ ਸਕੂਨ ਦਾ ਪਾਤਰ ਹੈ ਬਣਦਾ, ਕਿ ਬੇਲੋੜਾ ਗਮ ਜੋ ਸਕੂਨ ਦਾ ਪਾਤਰ ਹੈ ਬਣਦਾ, ਉਸ ਦੇ ਠੋਸ ਹੋਣ ਦਾ ਦਾਅਵਾ ਕਿਉਂ ਨਹੀਂ ਕਰਦੇ। ਇਹ ਫਕੀਰਾਂ ਦੀ ਹੈ ਚਾਹ ਸੌਖੀ ਘੜਨੀ ਨਹੀਂ, ਕਿ ਇਹ ਫਕੀਰਾਂ ਦੀ ਹੈ ਚਾਹ ਸੌਖੀ ਘੜਨੀ ਨਹੀਂ, ਲੰਘਦੀ ਉਮਰਲੇ ਬਾਲ ਅੰਦਰਲਾ ਜਿਉਂਦਾ ਕਿਉਂ ਨਹੀਂ ਕਰਦੇ। ਇਹ ਫਕੀਰਾਂ ਦੀ ਹੈ ਚਾਹ ਸੌਖੀ ਘੜਨੀ ਨਹੀਂ, ਲੰਘਦੀ ਉਮਰਲੇ ਬਾਲ ਅੰਦਰਲਾ ਜਿਉਂਦਾ ਕਿਉਂ ਨਹੀਂ ਕਰਦੇ। ਵੇ ਪਾਪ ਦਾ ਭਾਰ ਕਿਉਂ ਚੱਕਣ ਲਈ ਮਜਬੂਰ ਕਰਦਾ ਬੇਦੋਸ਼ੀਆਂ ਨੂੰ, ਵੇ ਪਾਪ ਦਾ ਭਾਰ ਕਿਉਂ ਚੱਕਣ ਲਈ ਮਜਬੂਰ ਕਰਦਾ ਬੇਦੋਸ਼ੀਆਂ ਨੂੰ, ਸਿਹਾਰੀ ਤੇ ਬਿਹਾਰੀ ਦੇ ਅੰਤਰ ਅਸੀਂ ਕਿਉਂ ਨਹੀਂ ਲੱਭਦੇ। ਜਿਸ ਦਿਨ ਦਾ ਮੱਥਾ ਠਣਕਿਆ ਹੈ ਮੇਰਾ ਸੱਚ ਬਾਬਤ, ਕਿ ਜਿਸ ਦਿਨ ਦਾ ਮੱਥਾ ਠਣਕਿਆ ਹੈ ਮੇਰਾ ਸੱਚ ਬਾਬਤ, ਫਿਰ ਤੋਂ ਕਿਉਂ ਨਹੀਂ ਪਹਿਲਾਂ ਵਾਂਗੂ ਅਸੀਂ ਕਦੇ ਵਿਚਰਦੇ। ਮਿੱਟੀ ਦੇ ਵਿੱਚ ਸਮਾਇਆ ਪਿਆ ਹੈ ਲਹੂ ਸਾਡਾ, ਕਿ ਇਸ ਮਿੱਟੀ ਦੇ ਵਿੱਚ ਸਮਾਇਆ ਪਿਆ ਹੈ ਲਹੂ ਸਾਡਾ, ਫਿਰ ਸਿੰਮੇ ਹੋਏ ਮੁੜ ਕੇ ਦੀ ਸੰਗਤ ਤੋਂ ਕਿਉਂ ਕੰਨੀ ਕਤਰਦੇ। ਇਹ ਫਕੀਰਾਂ ਦੀ ਹੈ ਚਾਹ ਸੌਖੀ ਘੜਨੀ ਨਹੀਂ, ਇਹ ਫਕੀਰਾਂ ਦੀ ਹੈ ਚਾਹ ਸੌਖੀ ਘੜਨੀ ਨਹੀਂ, ਲੰਘਦੀ ਉਮਰਲੇ ਬਾਲ ਅੰਦਰਲਾ ਜਿਉਂਦਾ ਕਿਉਂ ਨਹੀਂ ਕਰਦੇ। ਵੇ ਗੱਲ ਕੋਈ ਨਹੀਂ ਝੋਰਾ ਫਿਰ ਵੀ ਖਾ ਰਿਹਾ ਏ, ਭਾਵੇਂ ਗੱਲ ਕੋਈ ਨਹੀਂ ਝੋਰਾ ਫਿਰ ਵੀ ਖਾ ਰਿਹਾ ਏ, ਸਾਨੂੰ ਸਾਡੇ ਮੁਰਸ਼ਿਦ ਹੁਣ ਕਿਉਂ ਨਹੀਂ ਕਦੇ ਟੱਕਰੇ। ਜਿਨ੍ਹਾਂ ਥਾਵਾਂ ਤੇ ਬੜਾ ਸਕੂਨ ਸਾਨੂੰ ਕਦੇ ਆਉਂਦਾ ਸੀ, ਹੁਣ ਅਸੀਂ ਸਦੀਆਂ ਤੋਂ ਉੱਥੇ ਕਿਉਂ ਨਹੀਂ ਕਦੇ ਭਟਕੇ। ਸਾਡਾ ਵੇ ਹੈ ਸਭ ਕੁਝ ਬੇਸ਼ੱਕ ਭਾਵੇਂ ਬਦਲ ਗਿਆ, ਕਿ ਸਾਡਾ ਭਾਵੇਂ ਬੇਸ਼ੱਕ ਹੁਣ ਸਭ ਕੁਝ ਬਦਲ ਗਿਆ, ਪਰ ਉਹਨਾਂ ਥਾਵਾਂ ਤੇ ਕਣ ਕੁਝ ਉਵੇਂ ਪਈ ਕੀ ਕਰਦੇ। ਇਹ ਫਕੀਰਾਂ ਦੀ ਹੈ ਚਾਹ ਸੌਖੀ ਘੜਨੀ ਨਹੀਂ, ਕਿ ਇਹ ਫਕੀਰਾਂ ਦੀ ਹੈ ਚਾਹ ਸੌਖੀ ਘੜਨੀ ਨਹੀਂ, ਲੰਘਦੀ ਉਮਰਲੇ ਬਾਲ ਅੰਦਰਲਾ ਜਿਉਂਦਾ ਕਿਉਂ ਨਹੀਂ ਕਰਦੇ। ਵੇ ਕਾਨਿਆਂ ਦਾ ਇੱਕ ਸਥਿਰ ਮਹਿਲ ਉਸਾਰਨਾ ਹੈ, ਵੇ ਕਾਨਿਆਂ ਦਾ ਇੱਕ ਸਥਿਰ ਮਹਿਲ ਉਸਾਰਨਾ ਹੈ, ਜਿਹਨੂੰ ਨਾ ਭਸਮ ਅੱਗ ਦੇ ਬੁੱਲੇ ਕਰ ਸਕਦੇ ਨੇ। ਅੱਜ ਅਸੀਂ ਇੱਕ ਐਸਾ ਗੀਤ ਲਿਖ ਜਾਵਣਾ ਹੈ, ਕਿ ਅੱਜ ਅਸੀਂ ਇੱਕ ਐਸਾ ਗੀਤ ਲਿਖ ਜਾਵਣਾ ਹੈ, ਜੋ ਕਿਸੇ ਭਾਸ਼ਾ ਤੇ ਕਿਸੇ ਸਦੀ ਨਾ ਮਰ ਜੇ। ਅਸੀਂ ਫਿਕਰਾਂ ਵਿੱਚ ਵੀ ਬੇਫਿਕਰੇ ਰਹਿਣਾ ਸਿੱਖ ਲਿਆ ਏ, ਅਸੀਂ ਹੁਣ ਫਿਕਰਾਂ ਵਿੱਚ ਵੀ ਬੇਫਿਕਰੇ ਰਹਿਣਾ ਸਿੱਖ ਲਿਆ ਏ, ਹੁਣ ਸਾਨੂੰ ਅਗਲੇ ਪੜਾਅ ਖੂਬ ਨਜ਼ਦੀਕ ਨੇ ਦਿਸਦੇ। ਇਹ ਫਕੀਰਾਂ ਦੀ ਹੈ ਚਾਹ ਸੌਖੀ ਘੜਨੀ ਨਹੀਂ, ਕਿ ਇਹ ਫਕੀਰਾਂ ਦੀ ਹੈ ਚਾਹ ਸੌਖੀ ਘੜਨੀ ਨਹੀਂ, ਲੰਘਦੀ ਉਮਰਲੇ ਬਾਲ ਅੰਦਰਲਾ ਜਿਉਂਦਾ ਕਿਉਂ ਨਹੀਂ ਕਰਦੇ, ਲੰਘਦੀ ਉਮਰਲੇ ਬਾਲ ਅੰਦਰਲਾ ਜਿਉਂਦਾ ਕਿਉਂ ਨਹੀਂ ਕਰਦੇ। ਧੰਨਵਾਦ ਜੀ ਸਾਰਿਆਂ ਨੂੰ।
ਵਾਹ ਜੀ, ਬਹੁਤ ਅੱਛਾ।
ਬਹੁਤ ਹੀ।